ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਈ ਹਾਂ ਅੱਜ ਦੀ ਵੀ। ਸਾਰੇ ਬੂਟੀਕ ਦੇ ਬਣੇ ਹੋਏ ਪੀਸ ਨੇ ਜੀ, ਆਪਣੇ ਖੁਦ ਦੇ ਬਣਾਏ ਹੋਏ ਪੀਸ ਨੇ। ਡਿਜ਼ਾਈਨਿੰਗ ਸਾਰੀ ਤੁਹਾਨੂੰ ਨਵੀਂ ਜੀ ਦਵਾਂਗੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਕੋਈ ਤੁਹਾਨੂੰ ਡਿਜ਼ਾਈਨ ਪਸੰਦ ਆ, ਤੁਸੀਂ ਕਿਸੇ ਵੀ ਕਲਰ ਤੇ ਕਰਵਾਉਣਾ ਚਾਹੁੰਦੇ ਹੋ, ਸਾਨੂੰ ਦਸ ਤੋਂ ਪੰਦਰਾਂ ਦਿਨ ਦਾ ਟਾਈਮ ਚਾਹੀਦਾ, ਉਹ ਅਸੀਂ ਤੁਹਾਨੂੰ ਉਹ ਵਾਲਾ ਸੂਟ ਰੈਡੀ ਕਰਾ ਕੇ ਦੇ ਦਾਂਗੇ। ਜਿਹੜਾ ਰੈਡੀ ਸਟਾਕ ਪਿਆ ਜੀ, ਉਹ ਤੁਸੀਂ ਕੋਈ ਵੀ ਤੁਹਾਨੂੰ ਪਸੰਦ ਆ ਤਾਂ ਉਹਦੀ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ, ਮੇਰਾ ਨੰਬਰ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ, ਉਸ ਤੇ ਤੁਸੀਂ ਮੈਨੂੰ ਉਹਦੀ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਆ, ਸਟੱਫ ਤੁਹਾਨੂੰ ਸਾਰੇ ਨਵੇਂ ਦੇਵਾਂਗੇ ਜੀ, ਪਿਓਰ ਦੇ ਸਟੱਫ ਦੇਵਾਂਗੇ ਸਾਰੇ, ਠੀਕ ਹੈ। ਸਭ ਤੋਂ ਪਹਿਲਾਂ ਦਿਖਾਉਂਦੇ ਆ ਜੀ ਤੁਹਾਨੂੰ ਟਿਸ਼ੂ ਦੇ ਉੱਪਰ ਸੂਟ। ਇਹ ਬਣਿਆ ਹੋਇਆ ਟਿਸ਼ੂ ਦੇ ਉੱਪਰ, ਇਹ ਹੈਗਾ ਆਲ ਓਵਰ ਪੰਜ ਮੀਟਰ ਦਾ ਸੂਟ ਆ, ਠੀਕ ਹੈ। ਇਹ ਸਾਰੇ ਹੈਂਡ ਵਰਕ ਰੈਡੀ ਕਰਵਾਏ ਸੂਟ ਨੇ, ਕਾਫੀ ਜ਼ਿਆਦਾ ਹੈਵੀ ਇਹਨਾਂ ਦਾ ਘੇਰਾ ਜੀ ਬਣਿਆ ਹੋਇਆ ਤੇ ਇਹ ਹੈਗੇ ਨੇ ਬਾਜੂ ਹੈਵੀ ਦੇ ਵਿੱਚ। ਇਹ ਟਿਸ਼ੂ ਦੇ ਉੱਪਰ ਸਾਰੇ ਆਲ ਓਵਰ ਸੂਟ ਬਣਿਆ ਹੋਇਆ। ਦੁਪੱਟੇ ਤੁਹਾਨੂੰ ਕਾਫੀ ਹੈਵੀ ਲੁੱਕ ਦੇ ਵਿੱਚ ਦਵਾਂਗੇ ਅੱਜ ਦੇ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ। ਐਦਾਂ ਰਹੇਗਾ ਜੀ ਫੋਰ ਸਾਈਡ ਬਹੁਤ ਪਿਆਰੇ ਕੱਟ ਵਰਕ ਦੇ ਨਾਲ ਤੇ ਇਹ ਹੈਵੀ ਦੇ ਵਿੱਚ ਰਹੂਗਾ ਇਹਦਾ ਪੱਲਾ ਦੁਪੱਟੇ ਦਾ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਇਦਾਂ ਹੀ ਫਿਨਿਸ਼ਿੰਗ ਮਿਲੇਗੀ ਤੁਹਾਨੂੰ ਅਗਰ ਤੁਸੀਂ ਕਿਸੇ ਹੋਰ ਵੀ ਕਲਰ ਤੇ ਕਰਵਾਉਂਦੇ ਹੋ। ਪਚਾਸੀ ਸੌ ਇਸ ਸੂਟ ਦਾ ਪ੍ਰਾਈਸ ਆ, ਠੀਕ ਹੈ ਜੀ, ਪਚਾਸੀ ਸੌ ਇਸ ਸੂਟ ਦਾ ਪ੍ਰਾਈਸ ਆ। ਨੈਕਸਟ ਪਹਿਲਾਂ ਤਾਂ ਕਲਰ ਹੀ ਦੇਖ ਲਓ ਜੀ, ਕਲਰ ਹੀ ਬਹੁਤ ਪਿਆਰਾ, ਉੱਪਰ ਤੇ ਵਰਕ ਦੀ ਲੁੱਕ ਤੁਸੀਂ ਦੇਖ ਸਕਦੇ ਹੋ। ਇਹ ਹੈਗਾ ਪਿਓਰ ਵਾਲਾ ਔਰਗੈਂਜ਼ਾ, ਪਿਓਰ ਤੇ ਬਣਿਆ ਹੋਇਆ ਪੀਸ ਹੈ ਇਹ। ਇਹਦੇ ਹਲੇ ਦੁਪੱਟੇ ਨੂੰ ਅਸੀਂ ਫਿਨਿਸ਼ਿੰਗ ਕਰਵਾਉਣੀ ਹੈ। ਤੁਸੀਂ ਇਹ ਸੂਟ ਪਿਓਰ ਔਰਗੈਂਜ਼ਾ ਤੇ ਬਣਿਆ ਹੋਇਆ, ਐਦਾਂ ਬੂਟੀ ਰਹੂਗੀ ਜੀ ਸਾਰੇ ਤੇ, ਤੇ ਵਰਕ ਦੀ ਫਿਨਿਸ਼ਿੰਗ ਦੇਖੋ, ਟੋਟਲੀ ਹੈਂਡ ਵਰਕ ਦੇ ਉੱਪਰ ਆ, ਕਲਰ ਵੀ ਬਹੁਤ ਸੋਹਣਾ ਹੈ। ਤੇ ਇਹ ਬਾਜੂ ਦੇ ਉੱਪਰ ਆ ਵਰਕ ਇਸ ਤੇ। ਤੇ ਇਹ ਹੈਗੀ ਹੈ ਜੀ ਸਲਵਾਰ ਕਰੇਪ ਦੀ ਤਿੰਨ ਮੀਟਰ, ਇਹਦੇ ਨਾਲ ਨਾਲ ਹੈਗਾ ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ। ਸਾਰੇ ਸੂਟ ਪਿਓਰ ਤੇ ਬਣਿਆ ਹੋਇਆ। ਇੱਦਾਂ ਰਹੂਗਾ ਜੀ ਫੋਰ ਸਾਈਡ ਹੈਵੀ ਵਰਕ, ਇਹਦੇ ਵੇਲ ਬਣੀ ਹੋਈ ਆ, ਇਹਦੀ ਫਿਨਿਸ਼ਿੰਗ ਕਰਨੀ ਹੈ, ਹਲੇ ਇਹਨੂੰ ਟਿਸ਼ੂ ਲੱਗੇਗਾ ਜੀ। ਅਗਰ ਤੁਸੀਂ ਸਾਤੋਂ ਸਟਿਚ ਕਰਵਾਉਂਦੇ ਹੋ, ਅਸੀਂ ਤੁਹਾਨੂੰ ਪ੍ਰੋਪਰ ਟਿਸ਼ੂ ਵਗੈਰਾ ਲਗਾ ਕੇ ਇਹਦੀ ਫਿਨਿਸ਼ਿੰਗ ਕਰਕੇ ਦੇਵਾਂਗੇ। ਤੇ ਇਹਦਾ ਵੀ ਸੇਮ ਪਚਾਸੀ ਸੌ ਪ੍ਰਾਈਸ ਆ ਸੂਟ ਦਾ। ਨੈਕਸਟ ਸੂਟ ਦੀ ਲੁੱਕ ਦੇਖੋ, ਕਲਰ ਦੇਖੋ ਜੀ, ਬਹੁਤ ਪਿਆਰਾ ਸੂਟ ਆ, ਕਾਫੀ ਜ਼ਿਆਦਾ ਹੈਵੀ ਵਰਕ ਕੀਤਾ ਹੋਇਆ, ਦਬਕੇ ਦਾ ਕੰਮ ਆ, ਪਿਓਰ ਦੇ ਉੱਪਰ ਬਣਿਆ ਹੋਇਆ ਇਹ ਸੂਟ ਵੀ, ਪਿਓਰ ਔਰਗੈਂਜ਼ਾ। ਲੁੱਕ ਵਾਈਜ਼ ਬਹੁਤ ਸੋਹਣਾ ਸੂਟ ਆ, ਠੀਕ ਹੈ ਜੀ। ਵਰਕ ਬਹੁਤ ਸੋਹਣਾ ਸੂਟ ਦਾ ਹੋਇਆ ਹੋਇਆ, ਬਾਜੂ ਵੀ ਤੁਹਾਨੂੰ ਪ੍ਰੋਪਰ ਹੈਵੀ ਮਿਲਣਗੀਆਂ। ਇਹ ਫਰੋਜ਼ੀ ਕਲਰ ਦੇ ਉੱਪਰ ਆ ਜੀ ਸੂਟ, ਠੀਕ ਹੈ।
ਇਹਦੀ ਹਲੇ ਅਸੀਂ ਸਲਵਾਰ ਡਾਈ ਕਰਵਾਉਣੀ ਆ, ਠੀਕ ਹੈ। ਇਹ ਵਰਕ ਵਰਕ ਹੋਇਆ ਵਿਆ। ਇਹਦੀ ਸਲਵਾਰ ਕਰਵਾ ਕੇ ਅਸੀਂ ਤੁਹਾਨੂੰ ਇਹਨਾਂ ਦਾ ਪ੍ਰਾਈਸ ਦੱਸਾਂਗੇ ਜੀ। ਇਹਦੀ ਸਲਵਾਰ ਡਾਈ ਕਰਵਾਉਣੀ ਆ ਜੀ ਤੇ ਦੁਪੱਟੇ ਨੂੰ ਫਿਨਿਸ਼ਿੰਗ ਕਰਨੀ ਆ। ਇਹ ਹੈਗੀ ਆ ਫੋਰ ਸਾਈਡ ਇਦਾਂ ਬੇਲ ਇਸ ਤੇ, ਤੇ ਨਾਲ ਹੈਗੀ ਆ ਜੀ ਬੂਟੀ ਸਾਰੇ ਦੁਪੱਟੇ ਦੇ ਵਿੱਚ। ਚੌਦਾਂ ਹਜ਼ਾਰ ਪੰਜ ਸੌ ਇਸ ਸੂਟ ਦਾ ਪ੍ਰਾਈਸ ਰਹੂਗਾ। ਤੁਹਾਨੂੰ ਪ੍ਰੋਪਰ ਇਹਦੇ ਨਾਲ ਕਰੇਪ ਦੀ ਸਲਵਾਰ ਡਾਈ ਕਰਵਾ ਕੇ ਤੇ ਦੁਪੱਟਾ ਫਿਨਿਸ਼ ਕਰਕੇ ਸੂਟ ਦੇਵਾਂਗੇ। ਨੈਕਸਟ ਜਾਰਜਟ ਸ਼ਿਮਰ ਆਈ ਆ, ਜਿਹੜਾ ਇਹ ਸਟੱਫ ਆ, ਇਹ ਜਾਰਜਟ ਸ਼ਿਮਰ ਆਈ ਆ, ਨਵਾਂ ਸਟੱਫ ਆਇਆ ਬਿਲਕੁਲ। ਸ਼ਿਮਰ ਤਾਂ ਤੁਸੀਂ ਬਹੁਤ ਸਾਰੇ ਸਟੱਫ ਤੇ ਦੇਖੀ ਹੋਊਗੀ, ਬਟ ਇਹ ਜਾਰਜਟ ਦੇ ਉੱਪਰ ਆਈ ਆ ਜੀ। ਇਹਨੂੰ ਅਸੀਂ ਦਬਕੇ ਨਾਲ ਬਣਾਇਆ ਸੂਟ ਨੂੰ। ਇਹ ਪੀਸ ਬਣਿਆ ਦਬਕੇ ਦੇ ਉੱਪਰ। ਨਵਾਂ ਸਟੱਫ ਹੈ ਬਿਲਕੁਲ, ਬਹੁਤ ਸੋਹਣਾ ਸਟੱਫ ਆ, ਫਿਟਿੰਗ ਬਹੁਤ ਜ਼ਿਆਦਾ ਪਰਫੈਕਟ ਆਂਦੀ ਹੈ ਇਸ ਸੂਟ ਦੇ। ਇਹ ਹੈਗੇ ਨੇ ਬਾਜੂ ਹੈਵੀ ਦੇ ਵਿੱਚ, ਆਲ ਓਵਰ ਪੰਜ ਮੀਟਰ ਸੂਟ ਆ ਤੇ ਦੁਪੱਟਾ ਵੀ ਸੇਮ ਹੀ ਬੇਸ ਕਲਰ ਦਾ ਲਗਾਇਆ, ਸੌਰੀ ਬੇਸ ਫੈਬਰਿਕ ਦਾ ਹੀ ਲਗਾਇਆ ਹੋਇਆ, ਸ਼ਿਮਰ ਦਾ ਹੀ ਆ, ਸ਼ਿਮਰ ਜਾਰਜੱਟ ਦੇ ਸਾਰੇ ਦੁਪੱਟੇ 'ਚ ਬੂਟੇ ਆ। ਇਹਨੂੰ ਵੀ ਫਿਨਿਸ਼ਿੰਗ ਕਰਵਾਉਣੀ ਆ ਸੂਟ ਨੂੰ। ਪੈਂਹਠ ਸੌ ਇਸ ਸੂਟ ਦਾ ਪ੍ਰਾਈਸ ਆ, ਪੈਂਹਠ ਸੌ ਦਾ ਸੂਟ ਆ ਜੀ। ਨੈਕਸਟ ਦੇ ਰਹੇ ਹਾਂ ਤੁਹਾਨੂੰ, ਕਲਰ ਵੀ ਬਹੁਤ ਸੋਹਣਾ ਹੈ, ਸਟੱਫ ਵੀ ਬਹੁਤ ਪਿਆਰਾ ਹੈ। ਇਹ ਬਹੁਤ ਪਿਆਰਾ ਸਟੱਫ ਆ, ਬਿਲਕੁਲ ਨਵਾਂ ਹੈ ਵੀ ਔਰਗੈਂਜ਼ਾ ਦੀ ਤਰ੍ਹਾਂ ਹੀ, ਪਰ ਇਹ ਔਰਗੈਂਜ਼ਾ ਨਹੀਂ ਹੈਗਾ ਸਟੱਫ ਹੈ ਜਿਹੜਾ ਇਹਦਾ। ਇਹ ਜਿੱਦਾਂ ਟੈਬੀ ਸਿਲਕ ਆਂਦੀ ਸੀਗੀ, ਉੱਦਾਂ ਸਿਲਕੀ ਸਟੱਫ ਹੈ ਇਹਦਾ। ਇਹ ਨਵਾਂ ਸਟੱਫ ਆਇਆ ਜਿਹੜਾ ਡਾਈ ਕਰਵਾਇਆ। ਕਲਰ ਵੀ ਬਹੁਤ ਸੋਹਣਾ ਹੈ, ਵਰਕ ਦਾ ਤੁਸੀਂ ਦੇਖ ਹੀ ਰਹੇ ਹੋ ਇਸ ਦਾ, ਠੀਕ ਹੈ ਜੀ। ਇਹਦੇ ਨਾਲ ਵੀ ਹਲੇ ਅਸੀਂ ਸਲਵਾਰ ਡਾਈ ਕਰਵਾਉਣੀ ਆ, ਕਰੇਪ ਦੀ ਸਲਵਾਰ ਲਗਾਵਾਂਗੇ। ਤੁਸੀਂ ਬੇਸ ਕਲਰ ਮਤਲਬ ਸੇਮ ਹੀ ਫੈਬਰਿਕ 'ਚ ਲਗਾਉਣੀ ਹੈ ਤਾਂ ਉਹ ਵੀ ਡਾਈ ਕਰਾ ਦਾਂਗੇ। ਦੁਪੱਟਾ ਇਹਦਾ ਬਹੁਤ ਜ਼ਿਆਦਾ ਹੈਵੀ ਬਣਾਇਆ, ਇੱਦਾਂ ਹੈਵੀ ਦੁਪੱਟਾ। ਤੁਹਾਨੂੰ ਸਲਵਾਰ ਡਾਈ ਕਰਾ ਕੇ ਪ੍ਰੋਪਰ ਤਾਂ ਇਹ ਸੂਟ ਪਏਗਾ ਜੀ ਅੱਠ ਹਜ਼ਾਰ ਦਾ, ਅੱਠ ਹਜ਼ਾਰ ਦਾ ਸੂਟ ਪਏਗਾ ਇਹ ਵਾਲਾ, ਠੀਕ ਹੈ। ਨੈਕਸਟ ਸਟੱਫ ਬਹੁਤ ਜ਼ਿਆਦਾ ਫਾਈਨ ਆ, ਕਰੇਪ ਦੇ ਉੱਪਰ ਦੇ ਰਹੇ ਹਾਂ ਜੀ, ਕਰੇਪ ਦਾ ਸਟੱਫ ਆ। ਕਲਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਆ, ਆਲ ਓਵਰ ਪੰਜ ਮੀਟਰ ਦਾ ਸੂਟ ਆ। ਕਲਰ ਤਾਂ ਹੈ ਹੀ ਬਹੁਤ ਪਿਆਰਾ, ਡਿਜ਼ਾਈਨਿੰਗ ਉਸ ਤੋਂ ਵੀ ਜ਼ਿਆਦਾ ਸੋਹਣੀ ਆ। ਬਣਨ ਤੋਂ ਬਾਅਦ ਸੂਟ ਦੀ ਲੁੱਕ ਬਹੁਤ ਪਿਆਰੀ ਆਉਣ ਵਾਲੀ ਆ। ਬੂਟੇ ਬਣੇ ਹੋਏ ਨੇ ਜੀ, ਤਿੰਨ ਦੋ ਇੱਕ ਦਾ ਬੂਟਾ ਬਣਾਇਆ ਹੋਇਆ ਬਹੁਤ ਸੋਹਣਾ, ਤੇ ਨਾਲ ਲਾਇਆ ਹੋਇਆ ਪਿਓਰ ਔਰਗੈਂਜ਼ਾ ਦਾ ਦੁਪੱਟਾ, ਪਿਓਰ। ਦੁਪੱਟੇ ਦੀ ਲੁੱਕ ਦੇਖਿਓ।
ਇਦਾਂ ਡਿਜ਼ਾਈਨਰ ਜਿਹਾ ਬਣਿਆ ਹੋਇਆ ਪੀਸ ਆ, ਬੇਲਾਂ ਪਈਆਂ ਹੋਈਆਂ ਦੁਪੱਟੇ 'ਚ ਤੇ ਪ੍ਰਾਈਸ ਰਹੂਗਾ ਜੀ ਸੱਤ ਹਜ਼ਾਰ, ਸੱਤ ਹਜ਼ਾਰ ਦਾ ਸੂਟ ਆ। ਨੈਕਸਟ ਦੇ ਰਹੇ ਹਾਂ, ਕੁਛ ਅਲੱਗ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਪਿਆਰਾ ਪੀਸ ਬਣਿਆ। ਇਹਦੇ ਨੀਚੇ ਤੁਸੀਂ ਗ੍ਰੀਨ ਕਲਰ ਦੀ ਹੀ ਵੈਸੇ ਤਾਂ ਲਗਾਓਗੇ ਜਿਹੜੀ ਆਪਾਂ ਲਾਈਨਿੰਗ ਲਗਾਣੀ ਹੈ, ਅਗਰ ਤੁਸੀਂ ਮਸਟਰਡ ਲਗਾਓਗੇ ਤਾਂ ਇਹ ਵਾਲੀ ਲੁੱਕ ਇਹਦੀ ਨਿਕਲ ਕੇ ਆਏਗੀ। ਇਹ ਔਰੇਂਜ ਜਿਹਾ ਸ਼ੇਡ ਆ ਜਿਹੜਾ ਅਸੀਂ ਦਿੱਤਾ ਕੰਟਰਾਸਟ ਇਹਨੂੰ। ਅਗਰ ਤੁਸੀਂ ਗ੍ਰੀਨ ਲਗਾਓਗੇ ਤਾਂ ਇਦਾਂ ਗ੍ਰੀਨ ਤੇ ਮਸਟਰਡ ਦਾ ਬਹੁਤ ਸੋਹਣਾ ਕੰਟਰਾਸਟ ਬਣੇਗਾ। ਲੁੱਕ ਬਹੁਤ ਪਿਆਰੀ ਆ ਸੂਟ ਦੇ। ਇਹ ਹੈਗੀ ਆ ਜੀ ਸ਼ਰਟ, ਉਹ ਤੁਹਾਡੀ ਚੁਆਇਸ ਆ, ਤੁਸੀਂ ਇਹਨੂੰ ਕੰਟਰਾਸਟ ਵਿੱਚ ਬਣਾਉਣਾ ਗ੍ਰੀਨ ਤੇ ਔਰੇਂਜ ਦਾ ਕੰਟਰਾਸਟ ਇਹ, ਜਾਂ ਫਿਰ ਜਿਹੜੀ ਜੇ ਮਸਟਰਡ ਔਰੇਂਜ ਕਲਰ ਦੀ ਹੀ ਲਾਈਨਿੰਗ ਲਗਾਣੀ ਹੈ ਤਾਂ ਜਿੱਦਾਂ ਤੁਹਾਨੂੰ ਹੁਣ ਵੀਡੀਓ 'ਚ ਦਿਖ ਰਿਹਾ ਤਾਂ ਇਦਾਂ ਦੀ ਹੀ ਦਿੱਖ ਆਏਗੀ ਇਹ ਸੂਟ ਦੀ। ਇਹ ਗੋਟਾ ਪੱਤੀ ਦੇ ਉੱਪਰ ਰੈਡੀ ਕੀਤਾ ਸਾਰਾ ਸੂਟ ਤੇ ਨਾਲ ਥ੍ਰੈਡ ਦਾ ਵਰਕ ਕੀਤਾ ਜਿਸ ਨੂੰ। ਕਰੇਪ ਦੀ ਤੁਹਾਨੂੰ ਇਹ ਤਿੰਨ ਮੀਟਰ ਦੀ ਸਲਵਾਰ ਮਿਲੇਗੀ ਔਰੇਂਜ ਕਲਰ ਦੀ, ਬਾਜੂ ਤੇ ਹੈਵੀ ਵਰਕ ਮਿਲੇਗਾ ਜੀ। ਜਿਹੜੇ ਕਲਰ ਦੀ ਸਲਵਾਰ ਆ ਉਸੇ ਕਲਰ ਦਾ ਤੁਹਾਨੂੰ ਮਿਲੇਗਾ ਦੁਪੱਟਾ। ਸਾਰੇ ਦੁਪੱਟੇ 'ਚ ਰਹੂਗੀ ਬੂਟੀ ਤੇ ਇਹਦੀ ਵੀ ਫਿਨਿਸ਼ਿੰਗ ਹੋਣੀ ਹੈ ਦੁਪੱਟੇ ਦੀ। ਨੌਂ ਹਜ਼ਾਰ ਇਹ ਸੂਟ ਦਾ ਪ੍ਰਾਈਸ ਆ, ਨੌਂ ਹਜ਼ਾਰ ਦਾ ਸੂਟ ਆ। ਨੈਕਸਟ ਹੈਗਾ ਜੀ ਕਰਸ਼ ਟਿਸ਼ੂ ਦੇ ਉੱਪਰ ਸੂਟ ਰੈਡੀ ਕੀਤਾ, ਆਲ ਓਵਰ ਪੰਜ ਮੀਟਰ ਦਾ ਸੂਟ ਆ, ਕਰਸ਼ ਟਿਸ਼ੂ ਦੇ ਉੱਪਰ ਰੈਡੀ ਕੀਤਾ। ਵਰਕ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ ਆ। ਬਾਜੂ ਵੀ ਹੈਵੀ ਦੇ ਵਿੱਚ ਆ, ਪਰਲਸ ਦਾ ਕੰਮ ਹੈ ਇਸ ਦੇ ਵਿੱਚ, ਦਬਕੇ ਦਾ, ਤਿੱਲੇ ਦਾ, ਥ੍ਰੈਡ, ਹਰੇਕ ਕੰਮ ਕੀਤਾ ਹੋਇਆ। ਕਰਸ਼ ਟਿਸ਼ੂ ਦਾ ਹੀ ਹੈਗਾ ਜੀ ਇਸ ਦਾ ਦੁਪੱਟਾ, ਫੋਰ ਸਾਈਡ ਵਰਕ ਦੇ ਨਾਲ ਤੇ ਸਾਰੇ ਦੁਪੱਟੇ 'ਚ ਬੂਟੀ ਹੈ। ਢਾਈ ਮੀਟਰ ਦੇ ਲੰਮੇ ਚੌੜੇ ਦੁਪੱਟੇ ਆ। ਅੱਠ ਹਜ਼ਾਰ ਇਸ ਸੂਟ ਦਾ ਪ੍ਰਾਈਸ ਆ, ਅੱਠ ਹਜ਼ਾਰ ਦਾ ਸੂਟ ਆ। ਇਹ ਵੀ ਪਿਓਰ ਦੇ ਉੱਪਰ ਬਣਿਆ ਹੋਇਆ ਪੀਸ ਆ ਜੀ ਸਾਰਾ। ਇਹਦੇ ਨਾਲ ਵੀ ਅਸੀਂ ਸਲਵਾਰ ਡਾਈ ਕਰਵਾਣੀ ਆ ਜੀ, ਠੀਕ ਹੈ। ਲੁੱਕ ਬਹੁਤ ਪਿਆਰੀ ਹੈ ਸੂਟ ਦੀ ਵੀ। ਇਹਦੀ ਹਲੇ ਸਲਵਾਰ ਡਾਈ ਹੋਣੀ ਹੈ, ਪਿਓਰ ਕਰੇਪ ਦੀ ਹੋਏਗੀ। ਔਰਗੈਂਜ਼ਾ ਦਾ ਪੀਸ ਹੈ, ਪਿਓਰ ਔਰਗੈਂਜ਼ਾ ਦਾ। ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਕੀਤਾ ਹੋਇਆ ਸੂਟ ਦੇ ਉੱਪਰ, ਬਿਲਕੁਲ ਨਵਾਂ ਜਿਹਾ ਵਰਕ ਆ ਤੇ ਕਲਰ ਵੀ ਬਹੁਤ ਸੋਹਣਾ ਹੈ। ਇਹ ਹੈਗਾ ਜੀ ਇਹਦਾ ਦੁਪੱਟਾ, ਸਾਰੇ ਦੁਪੱਟੇ 'ਚ ਰਹੂਗੀ ਬੂਟੀ ਇਦਾਂ ਤੇ ਕਾਰਨਰ 'ਚ ਹੈਵੀ ਬੂਟੇ ਰਹਿਣਗੇ। ਇਹਨੂੰ ਵੀ ਹਲੇ ਫਿਨਿਸ਼ਿੰਗ ਹੋਣੀ ਹੈ ਦੁਪੱਟੇ ਨੂੰ। ਇਹਦਾ ਪ੍ਰਾਈਸ ਹੈਗਾ ਬਾਰਾਂ ਹਜ਼ਾਰ ਪੰਜ ਸੌ।
ਨੈਕਸਟ ਪੀਸ ਜਾਰਜੈਟ ਦੇ ਉੱਪਰ ਇੱਕ Party wear suit ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਜਾਰਜੈਟ ਦੀ ਬਹੁਤ ਸਾਰੀ ਡਿਮਾਂਡ ਰਹਿੰਦੀ ਆ। ਜਦੋਂ ਸਾਡੇ ਕੋਲ ਮਤਲਬ ਸੂਟ ਰੈਡੀ ਕਰਵਾਉਂਦੇ ਆ ਤਾਂ ਇੱਕ ਕਰੇਪ ਦਾ ਕਰਾ ਲਿਆ, ਸਿਲਕ ਦਾ ਕਰਾ ਲਿਆ, ਔਰਗੈਂਜ਼ਾ ਦਾ ਕਰਵਾ ਲਿਆ, ਤੇ ਇੱਕ ਜਾਰਜੈਟ ਦੀ ਵੀ ਜ਼ਰੂਰ ਡਿਮਾਂਡ ਆਉਂਦੀ ਹੈ ਵੀ ਇੱਕ ਸੂਟ ਸਾਨੂੰ ਜਾਰਜੈਟ ਦਾ ਵੀ ਉਹਨਾਂ ਦੇ ਵਿੱਚ ਰੈਡੀ ਕਰਕੇ ਦਿਓ। ਤਾਂ ਕਰਕੇ ਕਿ ਰੈਡੀ ਕਰਵਾਇਆ ਸੂਟ, ਬਹੁਤ ਪਿਆਰਾ ਪੀਸ ਹੈ ਵੀ। ਕੁਝ ਤੁਸੀਂ ਇੱਦਾਂ ਵੀ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਕਲਰ ਤੇ। ਇਹ ਜਸਟ ਮੈਂ ਆਪਣੇ ਸੂਟ ਰੈਡੀ ਕਰਵਾਏ ਆ, ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਤੇ ਜਾਰਜੈਟ ਦਾ ਹੀ ਪਿਓਰ ਦਾ ਦੁਪੱਟਾ, ਲਾਈਨਾਂ ਰਹਿਣਗੀਆਂ। ਜਿਹੜਾ ਇਹਦਾ ਵਰਕ ਕਟ ਵਰਕ ਕੀਤਾ, ਬਹੁਤ ਪਿਆਰੀ ਇੱਕ ਬੇਲ ਦੀ ਤਰ੍ਹਾਂ ਕੀਤਾ ਹੋਇਆ। ਬਹੱਤਰ ਸੌ ਪ੍ਰਾਈਸ ਹੈ ਜੀ ਇਸ ਸੂਟ ਦਾ। ਨੈਕਸਟ ਦੇ ਰਹੇ ਹਾਂ ਜੀ, ਬਹੁਤ ਘੱਟ ਪ੍ਰਾਈਸ ਦੇ ਵਿੱਚ ਆ ਇਹ ਵਾਲਾ ਸੂਟ। ਇਹਨਾਂ ਦੇ ਨਾਲ ਵੀ ਅਸੀਂ ਸਲਵਾਰਾਂ ਡਾਈ ਕਰਵਾਉਣੀ ਆ। ਸ਼ਿਮਰ ਦੇ ਉੱਪਰ ਸੂਟ ਰੈਡੀ ਕੀਤਾ, ਇਹਦੇ ਨਾਲ ਪਰਪਲ ਕਲਰ ਦੀ ਸਲਵਾਰ ਡਾਈ ਹੋਏਗੀ। ਇਹ ਹੈਗਾ ਜੀ ਸ਼ਰਟ ਦਾ ਫਰੰਟ, ਬਾਜੂ ਵੀ ਤੁਹਾਨੂੰ ਹੈਵੀ ਮਿਲਣਗੀਆਂ। ਇਦਾਂ ਦਾ ਡਾਰਕ ਜਿਹਾ, ਥੋੜਾ ਜਿਹਾ ਲਾਈਟ ਡਾਰਕ ਦਾ ਕੰਟਰਾਸਟ ਜਿਹਾ ਬਣੇਗਾ। ਇਹਦੇ ਨਾਲ ਦੀ ਇਦਾਂ ਸਲਵਾਰ ਬਣੇਗੀ। ਸਾਰੇ ਦੁਪੱਟੇ 'ਚ ਬਹੁਤ ਪਿਆਰਾ ਵਰਕ ਆ। ਫੋਰ ਸਾਈਡ ਹੈਗਾ ਜੀ ਕਟ ਵਰਕ, ਤੇ ਪ੍ਰਾਈਸ ਰਹੂਗਾ ਇਹਦਾ ਛੇ ਹਜ਼ਾਰ, ਛੇ ਹਜ਼ਾਰ ਦਾ ਸੂਟ ਆ। ਇੱਕ ਸੂਟ ਇਹਦੇ ਵਿੱਚ ਇਹ ਵਾਲਾ ਕਲਰ ਆ। ਇਹਦੇ ਨਾਲ ਤੁਸੀਂ ਅਗਰ ਸਲਵਾਰ ਡਾਈ ਕਰਵਾਉਣੀ ਆ ਤਾਂ ਜਿਹੜਾ ਇੱਕ ਕੰਨੀ ਦਾ ਕਲਰ ਹੁੰਦਾ ਇਹ ਵਾਲੀ ਡਾਈ ਹੋਏਗੀ, ਜਾਂ ਫਿਰ ਤੁਸੀਂ ਕੰਟਰਾਸਟ ਬਣਾਉਣਾ ਤਾਂ ਦੁਪੱਟਾ ਇਹਨੂੰ ਅਸੀਂ ਇਹ ਵਾਲਾ ਐਡ ਕੀਤਾ। ਇਹਦੇ ਨਾਲ ਵਰਕ ਸੇਮ ਨੀਚੇ ਵਾਲਾ ਜਿਹੜਾ ਖੋਲਿਆ ਉਹਦੇ ਨਾਲ ਦਾ ਹੀ ਆ, ਤਾਂ ਤੁਸੀਂ ਕੰਟਰਾਸਟ ਵੀ ਬਣਾ ਸਕਦੇ ਹੋ ਇਹਨੂੰ। ਇਹ ਸੇਮ ਦੋ ਨੇ ਜੀ ਸੂਟ ਮੇਰੇ ਕੋਲ ਜਿਹੜੇ ਅਸੀਂ ਰੈਡੀ ਕਰਵਾਏ, ਇਹਨਾਂ ਦੋਨਾਂ ਦੇ ਨਾਲ ਹਲੇ ਸਲਵਾਰਾਂ ਬਣਨੀਆਂ। ਕਿਸੇ ਨੇ ਦੋ ਸੂਟ ਸੇਮ ਪਾਣੇ ਆ ਤਾਂ ਉਹ ਵੀ ਲੈ ਸਕਦੇ ਆ। ਛੇ ਹਜ਼ਾਰ ਪ੍ਰਾਈਸ ਹੈ ਇਹਨਾਂ ਸੂਟਾਂ ਦਾ, ਠੀਕ ਹੈ। ਤੇ ਇੱਕ ਸੂਟ ਤੁਹਾਨੂੰ ਮੈਂ ਇਹ ਦਿੰਨੀ ਆ ਜੀ, ਮੈਂ ਪਹਿਲਾਂ ਵੀ ਦਿਖਾਇਆ ਸੀ ਤੇ ਇਹ ਰੈਡੀ ਦੁਬਾਰਾ ਕਰਵਾਇਆ ਸੂਟ ਡਿਮਾਂਡ ਦੇ ਅਕੋਰਡਿੰਗ। ਇਹ ਸੂਟ ਦੀ ਵੀ ਬਹੁਤ ਸਾਰੀ ਡਿਮਾਂਡ ਆਈ ਸੀ ਸਾਡੇ ਕੋਲ। ਬਹੁਤ ਪਿਆਰਾ ਵਰਕ ਹੈ ਇਹਦਾ, ਵਰਕ ਸਭ ਨੂੰ ਬਹੁਤ ਪਸੰਦ ਆਇਆ ਸੂਟ ਦਾ। ਇਹ ਹੈਗੀ ਕਰੇਪ ਦੀ ਸਲਵਾਰ ਤੇ ਇਹਦੇ ਨਾਲ ਲੱਗਿਆ ਹੋਇਆ ਜੀ ਬਰੋਕੇਟ ਦਾ ਬਹੁਤ ਪਿਆਰਾ ਜਿਹਾ ਦੁਪੱਟਾ, ਐਦਾਂ ਡਿਜ਼ਾਈਨਰ ਜਿਹਾ ਪੀਸ ਬਣਿਆ ਹੋਇਆ ਇਹ। ਪ੍ਰਾਈਸ ਹੈਗਾ ਸੂਟ ਦਾ ਪਚੱਤਰ ਸੌ। ਨੈਕਸਟ ਪਿਓਰ ਸ਼ਿਮਰ ਦੇ ਉੱਪਰ ਆ ਸੂਟ ਤੇ ਪ੍ਰਾਈਸ ਰਹੂਗਾ ਜੀ ਅਠਾਸੀ ਸੌ। ਲੁੱਕ ਸੂਟ ਦੀ ਬਹੁਤ ਸੋਹਣੀ ਆ, ਯੋਕ ਸਟਾਈਲ ਦੀ ਤਰ੍ਹਾਂ ਸੂਟ ਬਣਿਆ ਹੋਇਆ ਇਹ, ਕੁਛ ਅਲੱਗ ਜਿਹਾ ਬਣਾਇਆ ਸੀ। ਇਹ ਸੂਟ ਵੀ ਬਹੁਤ ਜ਼ਿਆਦਾ ਡਿਮਾਂਡ ਤੇ ਆ ਸੂਟ ਮੇਰਾ। ਇਹ ਰੈਡੀ ਆਇਆ ਸੇਮ ਹੀ ਕਲਰਾਂ ਦੇ ਵਿੱਚ।
ਸੇਮ ਹੀ ਡਿਜ਼ਾਈਨਿੰਗ ਦੇ ਵਿੱਚ। ਇਹ ਜਿਨ੍ਹਾਂ ਨੇ ਪਹਿਲਾਂ ਫੋਟੋਆਂ ਭੇਜੀਆਂ ਸੀ, ਉਹ ਮੰਗਵਾ ਸਕਦੇ ਹੋ। ਸੂਟ ਦੇ ਵਿੱਚ ਬੂਟੀ ਵੀ ਹੈਗੀ ਆ ਦੁਪੱਟੇ ਦੇ ਵਿੱਚ। ਸੇਮ ਦੇ ਵਿੱਚ ਇਹ ਦੋ ਕਲਰ ਆ। ਇਹ ਵੀ ਕਲਰ ਬਹੁਤ ਸੋਹਣਾ ਲੱਗਦਾ ਏ। ਇਹ ਜੋਕ ਸਟਾਈਲ ਦੀ ਤਰ੍ਹਾਂ ਬਣਿਆ ਹੋਇਆ ਸੂਟ ਆ। ਇਹਦੇ ਅਲੱਗ ਜਿਹੀ ਡਿਜ਼ਾਈਨਿੰਗ ਆ ਸੂਟ ਦੇ। ਕਰੇਪ ਦੀਆਂ ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ, ਦੁਪੱਟੇ ਸੇਮ ਰਹਿਣਗੇ ਜੀ। ਤੇ ਅੱਠ ਹਜ਼ਾਰ ਅੱਠ ਸੌ ਇਹਨਾਂ ਸੂਟਾਂ ਦਾ ਪ੍ਰਾਈਸ ਆ, ਅਠਾਸੀ ਸੌ। ਨੈਕਸਟ ਦਿਖਾਉਂਦੇ ਇੱਕ ਸੂਟ ਤੁਹਾਨੂੰ। ਇਹ ਬਹੁਤ ਪਿਆਰਾ ਸੂਟ ਆ ਤੇ ਕਲਰ ਵੀ ਬਹੁਤ ਸੋਹਣਾ ਸੂਟ ਦਾ, ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ। ਇਹ ਸੂਟ ਮੇਰੇ ਪਾਸ ਰੈਡੀਮੇਡ ਆਇਆ ਸੀ, ਇਹ ਕਿਸੇ ਨੇ ਬੁਕਿੰਗ ਕੀਤੀ ਹੋਈ ਸੀ। ਇਹ ਸੂਟ ਮੇਰਾ ਹੋਲਡ ਤੇ ਚਲੇ ਗਿਆ, ਤਾਂ ਕਰਕੇ ਅੱਜ ਮੈਂ ਇਹਨੂੰ ਲੈਸ ਪ੍ਰਾਈਸ 'ਚ ਦੇ ਰਹੀ ਹਾਂ ਸੂਟ ਨੂੰ। ਇਹਦੇ ਨਾਲ ਚਨੌਨ ਦਾ ਪ੍ਰਿੰਟਡ ਦੁਪੱਟਾ, ਸਾਰੇ ਦੁਪੱਟੇ ਦੇ ਵਿੱਚ ਵਰਕ ਹੈ ਜੀ। ਤਿਰਾਸੀ ਪੰਜਾਹ ਪ੍ਰਾਈਸ ਸੀਗਾ ਇਹ ਸੂਟ ਦਾ, ਪਰ ਤੁਹਾਨੂੰ ਅੱਠ ਹਜ਼ਾਰ ਦਾ ਸੂਟ ਦਿੰਦੇ ਆ ਜੀ। ਇਹ ਵਾਲਾ ਅੱਠ ਹਜ਼ਾਰ ਦਾ ਸੂਟ ਆ, ਕਰੇਪ ਦੇ ਉੱਪਰ ਆ ਪਿਓਰ ਤੇ। ਇੱਕ ਸੂਟ ਤੁਹਾਨੂੰ ਇਹ ਵੀ ਦਿੰਦੇ ਆ ਡਿਸਕਾਊਂਟ ਦੇ ਉੱਪਰ। ਕਲਰ ਡਿਜ਼ਾਈਨ ਬਹੁਤ ਸੋਹਣਾ ਸੂਟ ਦਾ। ਇਹ ਦੋ ਸੂਟ ਸਾਡੇ ਹੋਲਡ ਤੇ ਚਲੇ ਗਏ ਸੀਗੇ। ਪੈਂਹਠ ਸੌ ਪ੍ਰਾਈਸ ਹੈ ਇਸ ਸੂਟ ਦਾ ਤੇ ਤੁਹਾਨੂੰ ਬਾਹਠ ਸੌ ਦਾ ਦਵਾਂਗੇ ਜੀ। ਕਰੇਪ ਦੀ ਸਲਵਾਰ ਆ, ਔਰਗੈਂਜ਼ਾ ਦੀ ਸ਼ਰਟ ਆ ਤੇ ਔਰਗੈਂਜ਼ਾ ਦਾ ਹੀ ਇਹ ਬਹੁਤ ਪਿਆਰਾ ਜਿਹਾ ਦੁਪੱਟਾ ਇਹਦਾ, ਠੀਕ ਹੈ, ਫੋਰ ਸਾਈਡ ਵੇਲ ਦੇ ਨਾਲ। ਤੇ ਇੱਕ ਸੂਟ ਅਸੀਂ ਇਹ ਰੈਡੀ ਕਰਵਾਇਆ। ਇਹ ਤੁਸੀਂ ਕਿਸੇ ਵੀ ਕਲਰ ਤੇ, ਕੋਈ ਵੀ ਕਲਰ ਤੁਸੀਂ ਆਪਣੀ ਚੁਆਇਸ ਦਾ ਕਰਵਾ ਸਕਦੇ ਹੋ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਪਿਆਰਾ ਡਿਜ਼ਾਈਨ ਆ, ਕਲਰ ਵੀ ਬਹੁਤ ਪਿਆਰਾ ਵੈਸੇ ਤਾਂ। ਇਹਦੇ ਨਾਲ ਵੀ ਸਲਵਾਰ ਡਾਈ ਕਰਵਾਣੀ ਹੈ, ਠੀਕ ਹੈ। ਤੇ ਇਹਦੇ ਨਾਲ ਕਰਾਇਆ ਜੀ ਔਰਗੈਂਜ਼ਾ ਦਾ ਦੁਪੱਟਾ, ਵਰਕ ਦੇ ਨਾਲ ਰਹੂਗਾ, ਫੋਰ ਸਾਈਡ ਵਰਕ ਹੈ ਜੀ। ਤੇ ਪ੍ਰਾਈਸ ਹੈਗਾ ਇਸ ਸੂਟ ਦਾ ਪਚਾਸੀ ਸੌ। ਤੇ ਇੱਕ ਸੂਟ ਇਹ ਰੈਡੀ ਕਰਵਾਇਆ ਗੋਲਡਨ, ਬਹੁਤ ਪਿਆਰਾ ਸੂਟ ਹੈ। ਹਲੇ ਮੈਂ ਦਿਖਾਇਆ ਨਹੀਂ ਸੀ ਵੀਡੀਓ 'ਚ, ਬਟ ਫਿਰ ਵੀ ਇਹਦੇ ਅਸੀਂ ਬਹੁਤ ਸਾਰੇ ਆਰਡਰ ਲੈ ਚੁੱਕੇ ਹਾਂ ਸੂਟ ਦੇ। ਇਹ ਗੋਲਡਨ ਸ਼ੇਡ ਦੇ ਵਿੱਚ ਹੀ ਮਿਲੇਗਾ ਤੁਹਾਨੂੰ ਇਹ ਸੂਟ ਰੈਡੀ ਹੈ, ਕਿਉਂਕਿ ਮੈਂ ਕਾਫੀ ਸਾਰੇ ਆਰਡਰ ਦੇ ਚੁੱਕੀ ਹਾਂ ਇਹ ਵਾਲੇ ਸੂਟ ਦੇ, ਬਹੁਤ ਸੇਲ ਹੁੰਦਾ ਹੈ। ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਯੂਨੀਕ ਵਰਕ ਆ, ਪੈਚ ਵਰਕ ਕਰਕੇ ਉੱਪਰ ਪ੍ਰੋਪਰ ਵਰਕ ਕੀਤਾ ਹੋਇਆ। ਗੋਲਡਨ ਜਿਹਾ ਸ਼ੇਡ ਆ ਜੀ, ਟਿਸ਼ੂ ਦੇ ਉੱਪਰ ਸੂਟ ਹੈ, ਬਾਜੂ ਵੀ ਇਹਦੀਆਂ ਹੈਵੀ ਨੇ ਸਾਰੀਆਂ। ਇਹ ਹੈਗੇ ਆ ਜੀ ਸੂਟ ਦੀ ਲੁੱਕ, ਬਹੁਤ ਪਿਆਰਾ ਪੀਸ ਆ, ਹੈਵੀ ਵਰਕ ਦੇ ਨਾਲ ਆ ਸਾਰਾ ਹੀ, ਗੋਲਡਨ ਆ ਤੇ ਨਾਲ ਕਰੇਪ ਦੀ ਹੈਗੀ ਆ ਸਲਵਾਰ, ਸਕਿਨੀ ਗੋਲਡਨ ਜਿਹਾ ਸ਼ੇਡ ਆ। ਤੇ ਦੇਖਣ ਵਾਲਾ ਹੈਗਾ ਇਹਦਾ ਦੁਪੱਟਾ, ਇਹ ਰਹੂਗਾ ਜੀ ਇਹਦਾ ਦੁਪੱਟਾ, ਫੁੱਲ ਪੈਚ ਵਰਕ ਦੇ ਨਾਲ ਰੈਡੀ ਕੀਤਾ ਹੋਇਆ ਸੂਟ ਹੈ ਇਹ। ਸਾਰੇ ਦੁਪੱਟੇ ਦੇ ਵਿੱਚ ਇਹ ਬਰੀਕ ਬਰੀਕ ਜਿੰਨਾ ਵੀ ਤੁਹਾਨੂੰ ਦਿਖ ਰਿਹਾ ਵਰਕ ਕੀਤਾ ਹੋਇਆ ਐਦਾਂ ਪੈਚਿੰਗ। ਬੈਕ ਸਾਈਡ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਇੱਕ ਵੀ ਥ੍ਰੈਡ ਨਹੀਂ ਦਿਖੇਗਾ ਵਿੱਚ ਇਸ ਤੇ, ਠੀਕ ਹੈ। ਇਹ ਦੇਖੋ ਸੂਟ, ਤੇ ਪ੍ਰਾਈਸ ਰਹੂਗਾ ਇਹ ਸੂਟ ਦਾ ਚੌਦਾਂ ਹਜ਼ਾਰ ਅੱਠ ਸੌ, ਚੌਦਾਂ ਹਜ਼ਾਰ ਅੱਠ ਸੌ ਦਾ ਸੂਟ ਹੈ। ਇੱਕ ਆਏ ਨੇ ਜੀ ਇਹ ਪਿਓਰ ਦੇ ਦੁਪੱਟੇ, ਇਹ ਵੀ ਬਹੁਤ ਸਾਰੀ ਡਿਮਾਂਡ ਰਹਿੰਦੀ ਹੈ। ਪਿਓਰ ਦੇ ਦੁਪੱਟੇ ਨੇ ਇਹ ਵਾਈਟ ਦੇ ਵਿੱਚ, ਠੀਕ ਹੈ। ਜਿਹੜੇ ਪਿਓਰ ਵਾਲੇ ਦੁਪੱਟੇ ਹੁੰਦੇ ਉਹ ਵਾਲੇ ਦੁਪੱਟੇ ਨੇ, ਫੋਰ ਸਾਈਡ ਬਾਰਡਰ ਦੇ ਨਾਲ ਆ। ਜਿਹੜਾ ਤਾਂ ਇਹ ਇੱਕ ਦੁਪੱਟਾ ਏ, ਇਹ ਤੁਸੀਂ ਕਿਸੇ ਵੀ ਕਲਰ ਤੇ ਇਹਨਾਂ ਨੂੰ ਡਾਈ ਕਰਾ ਸਕਦੇ ਹੋ। ਇਹ ਨੀਚੇ ਇੰਨਾ ਕਟਿੰਗ ਕਰਕੇ ਘੇਰੇ ਤੇ ਬਾਰਡਰ ਲੱਗ ਸਕਦਾ ਇਹਦਾ, ਇੱਕੋ ਹੀ ਦੁਪੱਟੇ ਨੂੰ ਦਿੱਤਾ ਹੋਇਆ। ਤੇ ਜਿਹੜਾ ਇੱਕ ਹੈਗਾ ਜੀ ਇਹ ਵਾਲਾ ਦੁਪੱਟਾ, ਇਹ ਪਿਓਰ ਹੈ ਸਾਰੀ, ਠੀਕ ਹੈ। ਇਹਨਾਂ ਦੁਪੱਟਿਆਂ ਦਾ ਪ੍ਰਾਈਸ ਹੈਗਾ ਜੀ ਸਤਾਈ ਸੌ। ਇਹ ਪਿਓਰ ਦੇ ਇਕੱਲੇ ਸਿੰਗਲ ਦੁਪੱਟੇ ਆ, ਦੋਨਾਂ ਦਾ ਸਤਾਈ ਸਤਾਈ ਸੌ ਪ੍ਰਾਈਸ ਆ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆ, ਤੁਸੀਂ ਕਿਸੇ ਵੀ ਕਲਰ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਉਹਦੀ ਪਿਕ ਸੈਂਡ ਕਰ ਸਕਦੇ ਹੋ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਦੀ ਲੱਗੀ ਜੀ। ਵੀਡੀਓ ਦੇਖਣ ਲਈ thank you ਜੀ, thank you so much.